ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਦੇ ਵਿੱਚ, ਜੋ IndiGo ਏਅਰਲਾਈਨ ਦੇ ਵਿੱਚ ਸੰਕਟ ਚੱਲ ਰਿਹਾ, ਉਸ ਦੇ ਨਾਲ ਪੂਰੇ ਦੇਸ਼ ਭਰ ਦੇ ਯਾਤਰੀਆਂ ਨੂੰ ਸੰਕਟ ਦੇ ਵਿੱਚੋਂ ਲੰਘਣਾ ਪੈ ਰਿਹਾ। ਰੋਜ਼ਾਨਾ ਕੋਈ ਨਾ ਕੋਈ ਬਹੁਤ ਸਾਰੀਆਂ ਫਲਾਈਟਾਂ ਨੇ ਜਿਹੜੀਆਂ ਮੌਕੇ ਤੇ ਕੈਂਸਲ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਲੇਟ ਹੋ ਜਾਂਦੀਆਂ ਨੇ। ਪਰ ਇਸੇ ਸਭ ਦੇ ਵਿਚਾਲੇ ਹੁਣ ਸਰਕਾਰ ਨੇ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ IndiGo ਏਅਰਲਾਈਨ, ਜਿਹੜੀ 8ਵੇਂ ਦਿਨ ਦੇ ਵਿੱਚ ਵੀ ਸੰਕਟ ਦੇ ਵਿੱਚੋਂ ਲੰਘ ਰਹੀ ਆ, ਉਸ ਦੇ ਉੱਪਰ ਸਖਤ ਜਿਹੜਾ ਐਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਫਲਾਈਟਸ ਦੇ ਵਿੱਚ 10% ਕਟੌਤੀ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ। IndiGo management ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਫੈਸਲਾ ਲਿਆ ਗਿਆ, ਜਾਣੀ ਕਿ ਕਟੌਤੀ ਕਰਨ ਦੇ ਮਗਰੋਂ ਰੋਜ਼ਾਨਾ 230 ਫਲਾਈਟਾਂ ਨੇ ਜਿਹੜੀਆਂ ਉਡਾਣਾਂ ਘੱਟ ਹੋਣਗੀਆਂ ਤੇ IndiGo ਨੂੰ ਬਦਲਿਆ ਹੋਇਆ ਜਿਹੜਾ ਸ਼ਡਿਊਲ ਆ, ਉਹ ਵੀ DGCA ਨੂੰ ਜਮ੍ਹਾਂ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਜਾਣੀ ਕਿ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ 2300 ਫਲਾਈਟਾਂ ਜਾਣੀ ਕਿ ਰੋਜ਼ਾਨਾ ਉੱਡਦੀਆਂ ਨੇ, ਉਡਾਣ ਭਰਦੀਆਂ ਨੇ, ਤੇ ਹੁਣ ਉਸ ਦੇ ਵਿੱਚੋਂ 230 ਫਲਾਈਟਾਂ ਉਡਾਣਾਂ ਘੱਟ ਕਰ ਦਿੱਤੀਆਂ ਗਈਆਂ ਨੇ। ਵੱਡਾ ਐਕਸ਼ਨ ਇਸ ਕਰਕੇ ਦਿਖਾਇਆ ਗਿਆ ਕਿਉਂਕਿ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਏਅਰਪੋਰਟਾਂ ਦੇ ਉੱਪਰ ਯਾਤਰੀ ਰੋਜ਼ਾਨਾ ਸੰਕਟ ਦੇ ਵਿੱਚੋਂ ਲੰਘ ਕੇ ਖੱਜਲ ਖੁਆਰ ਹੋ